ਹਾਂਜੀ।
ਹੈ ਓ ਤੇ ਪਤਾ ਨਹੀਂ ਮੈਂ ਜਾਊਂਗਾ।
ਆਪਾਂ ਚੱਲੇ ਗੁੱਗਾ ਮੈੜੀ।
ਹੈ ਕੀ ਹੋ ਰਿਹਾ?
ਨੇ ਇੱਕ ਨਾ ਨੂੰ ਟੇਕਦਾ ਜੀ ਮੱਥਾ ਜੀ, ਪਰ ਅਸੀਂ ਜਾ ਰਹੇ ਹਾਂ ਗੁੱਗਾ ਮੈੜੀ ਜਹਾਰ ਪੀਰ, ਪਰ ਅਸੀਂ ਬਿੰਦਾਵਨ ਪਹਿਲਾਂ ਜਾ ਆਏ ਸੀ।
ਚੰਗਾ ਮਾ ਜਾਵਾਂ ਸਿਰਫ ਦਾ।
ਇੱਧਰ ਪੁੱਛਦੇ ਨਹੀਂ ਕੋਈ ਹੈ।
ਹਾਂ।
ਇਹ ਬਸ
ਚੰਗਾ ਬਾਏ।
ਵਾਸਤੇ ਜੀ ਮਾਸੀ ਦੇ ਘਰੇ ਪਹੁੰਚ ਚੁੱਕੇ ਹਾਂ ਜੀ। ਉਹ ਇੰਨਾ ਕੁ ਖੜੂਸ ਹੈ, ਚਾਹ ਨੂੰ ਬੁਲਾ ਹੀ ਨਹੀਂ ਰਿਹਾ ਹੈਗਾ ਵੀ ਅਸੀਂ ਅਸੀਂ ਬਾਹਰ ਹੀ ਵੇਟ ਕਰ ਰਹੇ ਸੀ ਉਹਨੂੰ ਵੀ ਬਾਹਰ ਹੀ ਲੈ ਜਾਂਗੇ ਚੜਾ ਕੇ।
ਬਾਹਰ ਖੜੇ ਆ। ਚਾਹ ਵੀ ਨਹੀਂ ਪੁੱਛੀ, ਬਾਹਰੇ ਕੱਢਤੇ।
ਉਹ ਚਾਹ ਦਾ ਨਾਮ ਹੀ ਨਹੀਂ ਲੈ ਰਹੇ ਹੈਗੇ। ਇਹ ਹੈ ਤਾਂ ਮੇਰੀ ਸਕੀ ਮਾਸੀ, ਪਰ ਚਾਹ ਦਾ ਨਾਮ ਨਹੀਂ ਲੈ ਰਹੇ ਜੀ, ਅਸੀਂ ਬਾਹਰ ਹੀ ਖੜੇ ਹਾਂ ਜੀ।
ਮਾਮੇ ਵਾਲਾ ਤੂੰ।
ਹੂੰ
ਮਾਸੀ ਸਾਡੀ ਨਰੇਗਾ ਤੇ ਬਾਗੀ। ਆ ਦੇਖੋ ਜੀ, ਸੱਤੇ ਨੇ ਬਾਹਰ ਖੜਾ ਸੱਤੇ ਨੇ ਬਾਹਰ ਖੜਾ ਰੱਖਿਆ ਅਸੀਂ।
ਬਿਨਾਂ ਕੋਈ ਵੈਲਿਊ ਨਹੀਂ ਹੈਗੀ। ਸੱਤੇ ਨੇ ਬਾਹਰ ਖੜਾ ਤੇ ਜੀ, ਮਾਸੀ ਬਿਨਾਂ ਕੋਈ ਵੈਲਿਊ ਨਹੀਂ ਹੈਗੀ ਜੀ।
ਐ ਨੀ ਕਹਿੰਦਾ ਵੀ ਚਾਹ ਪਾਣੀ ਪੀ ਲਓ ਆ ਕੇ।
ਬਾਹਰ ਕੱਢਤੇ।
ਨਾ ਕੋਈ ਚਾਹ ਜੀ, ਨਾ ਕੋਈ ਪਾਣੀ, ਸਾਡੀ ਮਾਸੀ ਕਰਕੇ ਵੈਲਿਊ ਸੀ ਮਾਸੀ
ਚਾਹ ਨਾ ਪਾਣੀ ਜੀ, ਅਸੀਂ ਤਾਂ ਜੀ
ਕਹਿੰਦਾ ਬਾਈ ਬਾਹਰ ਹੀ ਖੜ ਜਾਓ, ਅਸੀਂ ਮੈਂ ਤਿਆਰ ਹੋ ਕੇ ਆਇਆ।
ਗਈ ਨਰੇਗਾ ਜੀ।
ਉਹ ਦੇਖੋ।
ਸ਼ੁਕਰ ਕਰੋ ਜੀ ਅਸੀਂ ਚਾਹ ਪਾਣੀ ਘਰੋਂ ਪੀ ਕੇ ਆਏ ਸੀ, ਨਹੀਂ ਮਾਸੀ ਨੇ ਮੁੰਡੇ ਨੇ ਤਾਂ ਮਾਸੀ ਵਾਲੀ ਕਰਤੀ ਸੀ।
ਹਾਂ, ਠੀਕ ਹੈ ਜੀ।
ਹਾਂਜੀ, ਆਪਾਂ ਚੱਲ ਪਏ ਸਿਧਾਣੀ ਤੋਂ ਟੈਂਪੂ 'ਚ। ਆ ਦੇਖੋ ਸੱਤਾ ਬੀਰਾਂ ਲਗਾਉਂਦਾ ਹੋਇਆ। ਆ ਬਾਈ ਫੋੜ ਨਾ ਦੇਈ ਨਾ ਏ ਸੱਤੇ।
ਹਾਂਜੀ।
ਫੋੜ ਨਾ ਦੇਈ ਬੀਰ,
ਨਾ ਫੋੜਦਾ ਨਹੀਂ।
ਹੋਰ ਕਦੇ ਮੇਰਾ ਤੇ ਬੁੱਝੂ
ਇਹ ਸਾਡੇ ਤਾਰੀ ਜੀ, ਤਾਰੀ ਜੀ ਕੋਲ ਕੈਮਰਾ ਕਰੋ ਜੀ।
ਕਦੇ ਕੰਮ ਖਰਾਬ ਕਰਦੇ। ਉਹ ਦੇਖੋ ਪ੍ਰੇਮੀ ਬੈਠੇ ਸਾਰੇ ਇੱਧਰ।
ਕਿੰਨੀਆਂ ਰਹਿ ਗਈਆਂ?
ਨੌ।
ਤੁਹਾਨੂੰ ਪਹਿਲਾਂ ਵੀਡੀਓ ਦੇਖੀ ਹੋਣੀ ਆਪਣੀਆਂ, ਉਹਨਾਂ ਦੀ ਵੀ ਹੈ ਜੀ, ਹੁਣ ਫੇਰ ਆ ਗਿਆ ਜੀ।
ਤੇ
ਇਹ ਮੇਰੇ ਮਾਮੇ ਦਾ ਮੁੰਡਾ ਜੀ, ਉਹ
ਹਾਂਜੀ,
ਇੱਧਰ ਦਿਖਾ ਇੱਧਰ।
ਸਟਾਰਟਿੰਗ ਕਰਦੀ ਹੈ ਆਪਾਂ ਨੇ।
ਇਹਨੇ ਇਹਨੂੰ ਵੀ ਜਾਣ ਲਓ, ਇਹ ਮਾਸੀ ਦਾ ਮੁੰਡਾ ਹੈ।
ਆ ਸਾਡੀ ਮਾਸੀ ਦਾ ਮੁੰਡਾ, ਇਹਨੂੰ ਵੀ ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ। ਇਹ ਸਾਡੀ ਮਾਸੀ ਦਾ ਮੁੰਡਾ।
ਹਾਂ।
ਇਹ ਇਹ ਨਵਾਂ ਵਾਲੇ ਜੀ, ਇਹ ਮੇਰੀ ਭੂਆ ਦਾ ਮੁੰਡਾ, ਇਹ ਮੇਰੀ ਭੂਆ ਵਾਲਾ ਜੀ।
ਦੋ ਬੰਦੇ ਅੱਗੇ ਨੇ ਜੀ।
ਅਸੀਂ ਚੱਲੇ ਆ ਜੀ ਗੁੱਗਾ ਮੈੜੀ, ਉੱਥੇ ਜਾ ਕੇ ਤੁਹਾਨੂੰ ਦੱਸਦੇ ਆ ਵੀ ਉੱਥੇ ਦਾ ਕੀ ਮਾਹੌਲ ਹੈ।
ਗੁੱਗਾ ਮੈੜੀ ਦਿਖਾਵਾਂ ਤੁਹਾਨੂੰ ਰਾਜਸਥਾਨ ਦੇ ਦਰਸ਼ਨ।
ਗੁੱਗਾ ਮੈੜੀ ਰਾਜਸਥਾਨ।
ਰਾਜਸਥਾਨ ਉੱਥੇ ਦਾ ਕੀ ਮਾਹੌਲ ਹੈ ਉਹ ਤੁਹਾਨੂੰ ਅਸੀਂ ਦੱਸਾਂਗੇ।
ਅਸੀਂ ਅਸੀਂ ਪੁੱਠੇ ਦਿਮਾਗ ਦੇ ਆ, ਇੰਨੀ ਗਰਮੀ 'ਚ ਰਾਜਸਥਾਨ ਜਾ ਰਹੇ ਆ।
ਇਹ ਕਹਿੰਦੇ ਮੇਰੇ ਮਾਮੇ ਗੋਲੂ, ਇਹ ਕਹਿੰਦੇ ਮੇਰੇ ਮਾਮੇ ਦਾ ਮੁੰਡਾ।
ਇਹ ਮਾਸੀ ਵਾਲਾ ਨਹੀਂ ਮੰਨਦਾ ਹੈਗਾ, ਰਾਜਸਥਾਨ ਚੱਲੋ, ਰਾਜਸਥਾਨ ਚੱਲੋ।
ਇਹ ਸਾਡੇ ਮਾਮੇ ਦਾ ਮੁੰਡਾ, ਇਹ ਸਾਡੇ ਮਾਮੇ ਦਾ ਮੁੰਡਾ, ਇਹਦੇ ਨਾਲ ਗੱਲ ਕਰੋ ਜੀ। ਬਲਕਾਰ ਸਿੰਘ ਜੀ ਜੋ ਕਿ ਘੋੜੇ ਨਾਗ ਮੰਗੇ ਹੋਏ ਨੇ।
ਇਹ ਹੈ ਜੀ ਕੋਲੂ, ਕੋਲੂ ਮੇਰੀ ਭੂਆ ਦਾ ਮੁੰਡਾ, ਜੋ ਕਿ ਮੇਰਾ ਰਾਈਟ ਹੈਂਡ ਹੈ ਕੋਲੂ।
ਇਹ ਜੀ ਮੇਰੇ ਮਾਮੇ ਦਾ ਮੁੰਡਾ ਜੋ ਕਿ ਘੋੜੇ ਨਾਗ ਮੰਗੇ ਤੇ ਲੱਟ ਲੱਟ ਕਰਦੇ ਆ।
ਇਹ ਰਾਈਟ ਹੈਂਡ ਤੜਾ ਵੀ ਦਊਗਾ, ਇਹ ਰਾਈਟ ਹੈਂਡ ਤੜਾ ਵੀ ਦਊਗਾ।
ਇਹ ਜੀ ਮੇਰੇ ਮਾਮੇ ਦਾ ਮੁੰਡਾ ਜੋ ਕਿ ਚਾਰਜ ਹੋ ਰਹੇ ਨੇ ਤੜਕੀ ਮਾਊਂਟੇਨ ਡਿਊ, ਡਰ ਕੇ ਆਗੇ ਜੀਤ ਹੈ।
ਬਸ ਰੱਬਾ ਮੌਸਮ ਨਾ ਆਹੀ ਰੱਖੇ। ਮਾਮੇ ਦਾ
ਰਾਜਸਥਾਨ ਚ ਅਸੀਂ ਚੱਲੇ ਮੀਂਹ ਪਵਾਉਣ।
ਆਹ ਕੌਣ ਹੈ? ਆ ਮੇਰੀ ਭੂਆ ਦੀ ਕੁੜੀ, ਆ ਮੇਰੇ ਘਰ ਵਾਲਾ ਜੀ।
ਨਾ ਇਹ ਤੇਰਾ ਕੀ ਲੱਗਦਾ ਹੈ? ਮਾਮੇ ਦਾ ਮੁੰਡਾ ਐ ਤਾਂ ਐ ਤਾਂ ਮੈਨੂੰ
ਇਹ ਮੇਰੇ
ਰਿਸ਼ਤੇਦਾਰੀ ਚ ਕੀ ਲੱਗਦਾ ਹੈ?
ਕੋਈ ਮੇਰਾ ਹਸਬੰਡ ਲੱਗਦਾ, ਮੇਰਾ ਹਸਬੰਡ ਲੱਗਦਾ।
ਨਾ, ਇਹ ਤੇਰਾ ਕੀ ਲੱਗਦਾ? ਘਰ ਵਾਲਾ ਜੀ। ਉਹ ਐ ਤਾਂ ਮੈਨੂੰ ਪਤਾ ਹੈ, ਰਿਸ਼ਤੇਦਾਰ ਜੀ ਕੀ ਲੱਗਦਾ ਹੈ।
ਹਸਬੈਂਡ।
ਕਹਿ ਮੈਨੂੰ ਲੱਗਦਾ ਕਿ ਕੁੜੀ ਦਾ।
ਮੇਰੇ ਮੇਰੇ ਮਾਮੇ ਦਾ ਮੁੰਡਾ ਜੀ।
ਨਾ ਨਾ, ਸਹੀ ਹੈ।
ਆਪਾਂ ਜੀ ਬਾਬੂ ਦੇ ਘਰੇ ਪਹੁੰਚ ਗਏ ਆ। ਇਹ ਬਾਬੂ ਤਿਆਰ ਨਹੀਂ ਹੋ ਰਿਹਾ ਯਾਰ ਬਾਈ, ਹੋ ਜਾ ਤਿਆਰ ਯਾਰ।
ਇਹ ਘਰੋਂ ਚੱਕਣਾ ਹੈ ਅਸੀਂ ਬੰਦਾ।
ਨਹੀਂ ਫਿਰ ਅਸੀਂ ਚੱਕ ਕੇ ਲੈ ਕੇ ਜਾਵਾਂਗੇ ਤੈਨੂੰ।
ਬਾਬੂ ਜੀ ਬਹੁਤ ਮਿੰਨਤਾਂ ਕਰਾਉਂਦਾ ਜੀ, ਤਰਲੇ ਕਰਾਉਂਦਾ ਜੀ।
ਬਾਬੂ
ਬਾਬੂ ਉਹ ਖੜਾ ਹੋ ਦੇਖਾ ਸਾਡਾ
ਖੜਾ ਹੋ ਪਿਆ ਕਰ ਦੋ।
ਉਹ ਉੱਠ ਬਾਈ, ਉੱਠ ਉੱਠ ਉੱਠ। ਆਹ ਦੇਖੋ ਬਈ, ਆਹ ਦੇਖੋ, ਆਹ ਜਾ ਨਹੀਂ ਰਿਹਾ ਬੰਦਾ ਬਾਬੂ।
ਸਾਡੇ ਸਾਡੇ ਰਾਜਸਥਾਨ ਦੇ ਗੁੱਗੇ ਦਾ ਤਾਂ ਪਤਾ ਨਹੀਂ, ਪਰ ਇਹ ਗੁੱਗਾ
ਚਲੋ ਚਲੋ ਚਲੋ। ਕੀ ਕਿਹਾ ਯਾਰ? ਆਹ ਦੇਖੋ, ਆਹ ਹੁੰਦੀ ਹੈ ਪ੍ਰਾਹੁਣਿਆਂ ਦੀ ਸੇਵਾ,
ਖੜ ਜਾ ਓ ਯਾਰ, ਖੜ ਤੇ ਇਹ ਹੁੰਦੇ ਆ ਪੁਰਾਣੇ।
ਹੁੰਦੀ ਹੈ ਪ੍ਰਾਹੁਣਿਆਂ ਦੀ ਟੌਰ ਵੱਖਰੀ।
ਆ ਬਟਨ ਲਾ ਲਓ ਜੀ, ਆ ਬਟਨ ਲਾ ਲਓ ਜੀ, ਖੜ ਜਾ।
ਕਿਉਂ ਜਲੂਸ ਕੱਢਿਆ? ਸਾਰੇ ਕਹੇ ਇਹਨਾਂ ਨੂੰ ਕੁੱਟਿਆ, ਸਿਆਣਾ ਬੰਦਾ ਤੋਂ।
ਇਹ ਮੇਰੀ ਭਾਣਜੀ ਜੀ ਜੋ ਇੱਥੇ ਆ ਗਈ, ਹੁਣ ਨਾਨਕਿਆਂ ਨੂੰ ਜੀ ਨਹੀਂ ਕਰਦਾ।
ਇਹਦਾ ਨਾਨਕਿਆਂ ਨੂੰ ਜੀ ਕਰਦਾ ਹੈਗਾ। ਆਹ ਦੇਖੋ।
ਇਹ ਪਤਾ ਨਹੀਂ ਆ ਜਾ ਬਲੌਗ ਬਣਾਵਾਂਗੇ। ਇਹਦਾ ਨਾਨਕਿਆਂ ਨੂੰ ਜੀ ਨਹੀਂ ਕਰਦਾ, ਕਿਉਂ ਨਹੀਂ ਕਰਦਾ?
ਕਿਉਂ ਨਹੀਂ ਕਰਦਾ ਪਰੀ ਨਾਨਕਿਆਂ ਨੂੰ ਜੀ? ਕਿਉਂ ਨਹੀਂ ਆਂਦੀ ਤੂੰ ਨਾਨਕੇ?
ਨਾਨਕੇ ਨਾਨਕੇ ਕਿਉਂ ਨਹੀਂ ਆਉਂਦੀ?
ਹੈ? ਹਾਲੇ ਤਾਂ ਕਹਿ ਹਾਲੇ ਤਾਂ ਕਹਿੰਦੀ ਵਿਆਹ 'ਚ ਵੀ- ਹਾਲੇ ਤਾਂ ਕਹਿੰਦੀ ਵਿਆਹ 'ਚ ਵੀ ਨਹੀਂ ਆਉਂਦੀ ਹੈਗੀ।
ਦੱਸ।
ਕਾਹਤੋਂ ਨਹੀਂ ਆਉਂਦੀ ਇਹ ਨਾਨਕੇ? ਕਾਹਤੋਂ ਨਹੀਂ ਆਉਂਦੀ?
ਇਹ ਤਾਂ ਕਹਿੰਦੀ ਤਾਂ ਵਿਆਹ 'ਚ ਹੀ ਆਉਂਗੀ।
ਕਾਹਤੋਂ ਨਹੀਂ ਆਉਂਦੀ ਨਾਨਕੇ? ਨਾਨਕੇ ਕਾਹਤੋਂ ਨਹੀਂ ਆਉਂਦੀ? ਕਿਉਂ ਨਹੀਂ ਆਉਂਦੀ ਨਾਨਕੇ? ਦੱਸ, ਕਿਉਂ ਨਹੀਂ ਆਉਂਦੀ ਨਾਨਕੇ? ਇਹ ਕੁੜੀ ਦਾ ਨਹੀਂ ਨਾਨਕੇ ਆਉਣ ਨੂੰ ਜੀ ਕਰਦਾ ਭਈ, ਪਤਾ ਨਹੀਂ ਕਿਹੋ ਜੀ ਹੈ।
ਬੂਟ ਪਾਉਂਦੇ ਹੋਏ।
ਹੋ ਗਿਆ ਬਾਬੂ ਤਿਆਰ ਹੈ। ਬਾਬੂ ਬਿਨਾਂ ਕਹਿੰਦੇ ਜੀ ਨਹੀਂ ਲੱਗਦਾ ਹੈਗਾ, ਇਹਨੂੰ ਚੱਕ ਕੇ ਲੈ ਕੇ ਜਾਓ ਘਰੋਂ। ਤੇ ਹੁਣ ਅਸੀਂ ਚੱਕ ਲਿਆਏ।
ਨਾ ਕੁਛ ਨਹੀਂ, ਮੈਂ ਜਾ ਰਿਹਾ। ਡਿੱਕਣ ਲੱਗ ਰਿਹਾ ਕੋ, ਰਹਿਣ ਦੇ ਚਾਹ ਨੂੰ।
ਬਾਬੂ ਚੱਕ ਪਰੌਂਠਾ,
ਬਾਬੂ ਦਾ ਕੁੰਡ ਕੱਢ ਰਿਹਾ।
ਚੱਕ ਪਰੌਂਠਾ,
ਉਹ ਲੈ ਵੀਡੀਓ ਬਣਨ ਲੱਗ ਰਹੀ ਹੈ ਯਾਰ।
ਚੱਕ ਪਰੌਂਠਾ।
ਨਾ ਹੱਟਦੀ ਬਾਬੂ ਯਾਰ।
ਹਾਂ,
ਆ ਬਾਬੂ ਜੀ ਮਸੀ ਮੰਨਿਆ ਆਪਣਾ।
ਨਾ ਭਾਈ, ਓਏ ਬਰਫ ਉੱਤੋਂ ਘੇਰ ਲੈਂਦੇ ਹੋਰ।
ਉਹ ਲੈ
ਅੱਗੇ ਅੱਗੇ ਲੰਗੇ ਨੇ ਮੈਂ ਗੱਲ ਪਤਾ
ਲੈ ਲਾਂਗੇ ਆਪਾਂ, ਉਸ ਨਹੀਂ ਪਾਣੀ ਪਾਣੀ।
ਆਪਾਂ ਬਾਬੇ ਕੋਲ ਜਾ ਰਹੇ ਹਾਂ।
ਖਾ ਲਈ ਬਈ ਰੋਟੀ ਸਾਰਿਆਂ ਨੇ?
ਕੇ।
ਸੱਤ
ਹਾਲੇ ਤਾਂ ਜੀ ਟੋਹਾਣਾ ਨਹੀਂ ਪਹੁੰਚੇ ਹੈਗੇ, ਦੋ ਵਾਰੀ ਰੋਟੀ ਖਾ ਗਏ।
ਉਹ ਬਾਈ ਸੱਤ ਸੱਤੇ ਹੀ ਸਾਰੇ ਰੋਟੀ ਆ ਗਏ, ਉਸਨੂੰ ਪੁੱਛਿਆ ਹੀ ਨਹੀਂ ਗਿਆ।
ਸੱਤੇ ਦੇ ਪਰੌਂਠੇ ਜੀ ਸਾਰੇ ਖਾ ਗਏ।
ਪਰੌਂਠੇ।
अच्छा।
ਆ ਮੇਰੀ ਭੂਆ ਦਾ ਮੁੰਡਾ ਤਾਂ ਸੋ ਵੀ ਰਿਹਾ ਜੀ।
ਆ ਮਾਮੇ ਦਾ ਮੁੰਡਾ ਫੋਨ ਤੇ ਲੱਗਿਆ ਪਿਆ।
ਇਹ ਯਾਦ ਰੱਖਣਾ ਜੀ, ਮੇਰੇ ਮਾਮੇ ਦਾ ਮੁੰਡਾ ਜੀ।
ਇਹ ਬੰਦਾ ਭੁੱਲਣ ਵਾਲਾ ਹੈ ਹੀ ਨਹੀਂ।
मैं तो पास कहनी तो कड़े ते ले लेंगे, वैसे पूछूंगा मैं तो वो
ਕਿੱਥੇ ਪਹੁੰਚ ਗਏ ਆਪਾਂ?
ਫਾਟਕ ਤੇ।
ਆਪਾਂ ਜੀ ਟੋਹਾਣੇ ਰੇਲਵੇ ਫਾਟਕ ਤੇ।
तुमको बड़ा फाटका।
ਚਮਕੌਰੇ ਵਾਲੇ ਫਾਟਕ ਤੇ ਪਹੁੰਚ ਗਏ ਜੀ ਆਪਾਂ।
ਗੌਰਾ ਫਾਕਟ ਫਾਟਕ।
ਇੱਕ ਮੁੰਡੇ ਨੂੰ ਆਪਾਂ ਰਾਤ ਨੂੰ ਚੱਕਣਾ ਹੈ ਤੇ ਫਿਰ ਉਦੋਂ ਅੱਗੇ ਫੇਰ ਚੱਕਣਾ ਹੈ।
और नील का करा था फोन यार उसका यार, नील का करा था फोन उसका यार दोस्त।
ਅਸੀਂ ਬੰਦੇ ਚੱਕਣ ਦੀ ਰਹਿ ਗਏ।
ਤੋੜਦਾ ਜੀ।
ਕਿਆ ਬਾਤ ਹੈ ਬਾਈ।
ਇਹਦਾ ਦੇਖੀ ਨਹੀਂ
ਬਾਰਾਂ ਹਜ਼ਾਰ ਦਿਖਾਈ।
ना दिखे वो बंदना।
ਬਹੁਤ ਹੀ ਜ਼ਿਆਦਾ।
ਛੱਤੀ ਨੰਬਰ ਲਿਖ ਕੇ
आ जाएगी मेरे के तो नहीं बता देना मैं।
ਯਾ तो आ गई यार तेरे।
ओ यार, और कौन है बच, बच्चा कौन है मरना यार भाई।
ਬਸ ਰਹੀ ਆ। ਦੇਖਾ ਹੀ ਆ।
हाँ यार तो जमी चचे।
ਆ ਆ ਜੂਗੀ ਯਾਰ।
फिर रात में आए पैर का डांस कर लेंगे ना।
हाँ
ਇਹ ਆ ਘੰਟਾ ਲੱਗੇਗਾ ਤੇਰੇ ਕੋਲ।
ना ये तो ज्यादा डार्क हो गया, इसमें तो टैक्सी लगूंगा यार।
ਯਾ ਵੀ ਸੋਹਣਾ ਯਾਰ।
ਲਓ ਵੀਰ ਜੀ, ਅਸੀਂ ਪਹੁੰਚ ਗਏ ਹਾਂ ਜੀ ਰਾਜਸਥਾਨ ਗੋਰਖਨਾਥ ਬਾਬੇ ਦਾ ਟਿੱਲਾ।
ਬਾਈ ਪਹੁੰਚੀ ਆ, ਚਾਹ ਪੀਵਾਂਗੇ ਬਾ ਫਿਰ ਬੋਲਾਂਗੇ ਕੁਛ।
ਇੱਥੇ ਜੀ ਅਸੀਂ ਪਹਿਲੀ ਵਾਰ ਰੁਕੇ ਹਾਂ ਤੇ ਪੁੱਛਿਆ ਜੀ ਚਾਹ। ਚਾਹ ਕਹਿੰਦੇ ਜੀ ਬੜੀ ਕੜਾਕੇਦਾਰ ਹੋਊਗੀ। ਅੰਦਰ ਕਹਿੰਦੇ ਜੀ ਕੂਲਰ ਚੱਲ ਰਿਹਾ। ਅੰਦਰ ਜਾ ਕੇ ਦੇਖਿਆ ਜੀ ਪੱਖੇ ਹੀ ਬੰਦ ਸੀਗੇ। ਤੇ ਚਾਹ ਦਾ ਕੱਪ ਹੈਗਾ ਜੀ ਪੰਦਰਾਂ ਰੁਪਏ। ਕਹਿੰਦੇ ਤੁਸੀਂ ਚਾਹ ਪੀ ਕੇ ਦੇਖਿਓ ਸਾਡੇ ਰਾਜਸਥਾਨ ਦੀ। ਆਹ ਦੇਖ ਲਓ ਜੀ
ਬਾਈ ਜੀ ਪਤਾ ਕੀ ਲਾਈਟ ਦੀ ਪ੍ਰੋਬਲਮ ਹੈ ਇੱਥੇ।
ਲਾਈਟ ਆ, ਲਾਈਟ ਦਾ ਜੀ। ਆ ਆ ਮੇਰੀ ਮਾਸੀ ਦਾ ਮੁੰਡਾ ਬੈਠਾ ਜੀ, ਪੂਰੇ ਰਾਜਸਥਾਨ ਵਾਲੇ ਵਰਗਾ ਲੱਗਦਾ ਜੀ।
ਹੱਸਣਾ ਦੇਖੋ ਜੀ ਰਾਵਣ ਦੇ ਨਾਲ ਬਾਈ।
ਹੱਸਣਾ ਵੀ ਇਹਦਾ ਰਾਜਸਥਾਨ ਵਾਲੇ ਵਰਗੇ ਜੀ। ਜਿਨ੍ਹਾਂ ਨੂੰ ਪਗੜੀ ਪੜਾ, ਜਿਨ੍ਹਾਂ ਦੇ ਪਗੜੀ ਲਾਤੀ ਨਾ, ਫਿਰ ਤਾਂ ਜਮੀ ਬਿਲਕੁਲ ਰਾਜਸਥਾਨ।
ਚਾਹ ਆ ਜਾਂਦੇ ਯਾਰ।
ਆਪਾਂ ਪੀਣ ਲੱਗੇ ਜੀ ਚਾਹ, ਰਾਜਸਥਾਨ ਪਹੁੰਚ ਗਏ।
ਇਹ ਹੈ ਜੀ ਬਾਬਾ ਗੋਰਖਨਾਥ ਦੇ ਟਿੱਲੇ ਦੀ ਸਪੈਸ਼ਲ ਚਾਹ,
ਬਸ ਬਾਬੇ ਦੇ ਜੜਾਂ 'ਚ ਪਹੁੰਚ ਗਏ ਬਸ ਆਪਾਂ। ਟੀ
ਉਹਦਾ ਤਲਾ ਕਰ ਲੈ ਮੇਰਾ।
ਸਪੈਸ਼ਲ ਚਾਹ,
ਰਾਜਸਥਾਨ ਦੀ ਚਾਹ।
ਚਾਹ ਪੀ ਲੈ, ਅੰਦਰ ਆ ਜਾ।
ਚਾਹ ਚਾਹ ਚਾਹ।
ਚਾਹ ਬਹੁਤ ਵਧੀਆ ਜੀ। ਅੱਧੇ ਮਾਰੇ ਬੰਦੇ ਆਏ ਨਹੀਂ ਹੈਗੇ ਵੀ ਰੁੱਸ ਰਹੇ ਮਾਰੇ, ਪਤਾ ਨਹੀਂ ਕੀ ਗੱਲ ਹੋ ਗਈ।
ਮੇਰੇ ਮਾਮੇ ਦੇ ਮੁੰਡੇ ਨੇ ਸਪੈਸ਼ਲੀ ਫੋਨ ਕੀਤਾ ਹੈ ਜੀ, ਮੇਰੀ ਮਾਸੀ ਦੇ ਮੁੰਡੇ ਨੇ ਚਾਹ ਵਾਸਤੇ।
ਆ ਬਾਬੂ ਜੀ ਬਾਬੂ, ਤੇ ਆਹ ਬੰਦੇ ਨੂੰ ਗੌਰ ਨਾਲ ਦੇਖ ਰਹੇ ਜੀ, ਬਾਬਾ ਪਹਿਲਾਂ ਹੀ ਦਰਸ਼ਨ ਦੇ ਗਿਆ ਬਾਬੇ ਨੂੰ, ਇਹ ਮੁੰਡੇ ਨੂੰ।
ਕਾਲਾ ਗੋਰਖਨਾਥ
ਹਾਂ।
ਜਮੇ ਕਾਲਾ ਨਾਗ, ਕਾਲਾ ਨਾਗ ਸੀ ਜੀ, ਉਹਦੇ ਕਣੀ ਫੁਹਾਰੇ ਮਾਰਦਾ ਰਹੇ।
ਦਿਖਾਈ ਦੇ ਇਹਨੂੰ ਬੰਦੇ ਨੂੰ।
ਹਾਂ, ਆ ਜਾ ਭਗਤਾ ਆ ਜਾ, ਐਂ ਕਹਿੰਦਾ ਸੀ।
ਅਸੀਂ ਆਈ ਜੀ ਬਾਬਾ ਗੋਰਖ ਟਿੱਲੇ ਜੀ।
ਗੋਰਖ ਟਿੱਲੇ ਜੀ, ਸਾਨੂੰ ਆ ਕੇ ਇੱਥੇ ਬਹੁਤ ਹੀ ਚੰਗਾ ਲੱਗ ਰਿਹਾ ਜੀ।
ਲੱਗ ਗਿਆ
ਹੁਣ ਆਪਾਂ ਗੋਰਖ ਟਿੱਲੇ ਤੇ ਮੱਥਾ ਟੇਕ ਕੇ ਆਏ ਤੇ ਹੁਣ ਆਪਾਂ ਜਾ ਰਹੇ ਹਾਂ ਮੈੜੀ।
ਵੈਸੇ ਇੱਕ ਬਾਤ ਹੈ ਦੋ ਤਿੰਨ।
ਹਾਂਜੀ ਬਾਬੂ ਜੀ, ਹੁਣ ਆਪਾਂ ਮੈੜੀ ਤੇ ਮੱਥਾ ਟੇਕਣਾ ਵੀਰੇ।
ਹਾਂਜੀ, ਮੈੜੀ ਤੇ ਚੱਲੇ ਆ ਜੀ।
ਗੋਰਖ ਟਿੱਲੇ ਆਪਾਂ ਜਾਏ, ਉੱਥੇ ਫੋਨ ਅਲਾਉਡ ਨਹੀਂ ਸੀ, ਤਾਂ ਕਰਕੇ ਆਪਾਂ ਕੱਢਿਆ ਨਹੀਂ ਫੋਨ।
ਠੀਕ ਹੈ ਜੀ, ਓਕੇ ਜੀ। ਮੈਂ ਨਾ ਪਰਨਾ ਤਾਂ ਬੰਦਾ ਤੇ ਬਾਈ ਗਰਮੀ ਬਹੁਤ ਇੱਥੇ।
ਅੱਛਾ ਜੀ ਬਾਈ, ਹੁਣ ਆ ਸਿੱਧੇ ਕੱਢ।
ਹਾਂ ਲੈ ਤਾਰ ਦਿੰਨਾ ਦੇਖ, ਇਹ ਆਹ ਲੈ ਬਾਈ।
ਠੀਕ।
ਮੈੜੀ ਆ ਕੇ ਬਹੁਤ ਚੰਗਾ ਲੱਗ ਰਿਹਾ ਜੀ। ਗਰਮੀ ਵੀ ਨਹੀਂ ਘੱਟ ਹੈ ਇੱਥੇ,
ਹਾਂਜੀ ਬਾਬੂ ਜੀ, ਬਿਆਨ ਦਿਓ ਕੁਛ।
ਜ਼ਿਆਦਾ ਗਰਮੀ ਨਹੀਂ ਹੈਗੀ।
ਬਾਈ ਯਾਰ ਗਰਮੀ ਵੈਸੇ ਘੱਟ ਹੈ, ਉਹ ਵੈਸੇ ਪੈਰ ਨਹੀਂ ਥੱਲੇ ਲੱਗਦੇ।
ਹਾਂਜੀ, ਅੱਛਾ ਜੀ, ਫਿਰ ਪੈਰਾਂ 'ਚ ਕੁਛ ਪਾ ਲਓ।
ਹਾਂ ਉਹ ਗਰਮੀ ਬਹੁਤ ਹੈ। ਪਾ ਲਾ ਗਈ ਯਾਰ, ਚੱਪਲ ਕੱਢਣੀ ਪੈਂਦੀ ਹੈ, ਜਗ੍ਹਾ ਜਗ੍ਹਾ ਮੱਥਾ ਟੇਕਣਾ ਪੈਂਦਾ ਨਾ ਫਿਰ।
ਅੱਛਾ ਜੀ, ਅੱਛਾ ਜੀ।
ਹਾਂ ਇਸ ਕਰਕੇ ਚੱਪਲ ਪਾ ਨਹੀਂ ਸਕਦੇ।
ਬਸ ਵੀਰੇ ਹੁਣ ਦੋ ਤਿੰਨ ਮਿੰਟਾਂ 'ਚ ਆਪਾਂ ਗੁੱਗਾ ਮੈੜੀ ਤੇ ਪਹੁੰਚ ਜਾਂਗੇ, ਫਿਰ ਤੁਹਾਨੂੰ ਕਰਾਵਾਂਗੇ ਗੁੱਗਾ ਮੈੜੀ ਦੇ ਦਰਸ਼ਨ।
ਹਾਂ ਉਹ ਵੈਸੇ ਰੇਤਾ ਬਹੁਤ ਪਿਆ ਬਾਈ, ਰਾਤ ਨੂੰ ਦੇਖਦੇ ਆ ਟਿੱਬੇ ਤੇ ਸੋਵਾਂਗੇ।
ਪਹਿਲਾਂ ਗੋਰਖ ਟਿੱਲੇ ਗਏ ਸੀ, ਉੱਥੇ ਫੋਨ ਅਲਾਉਡ ਨਹੀਂ ਸੀਗਾ, ਇਸ ਕਰਕੇ ਅਸੀਂ ਫੋਨ ਨਹੀਂ ਕੱਢਿਆ। ਹਾਂਜੀ, ਆਹ ਦੇਖੋ ਜੀ, ਤੁਸੀਂ ਦੇਖ ਰਹੇ ਹੋ ਦੁਕਾਨਾਂ ਲੱਗ ਰਹੀਆਂ,
ਕਾਨਾ ਹੀ ਕਾਨਾ
ਝੂਲੇ ਵੀ ਲੱਗ ਰਹੇ ਨੇ, ਖੋਤਾ ਵੀ ਫਿਰ ਰਿਹਾ।
ਬਹੁਤ ਸੋਹਣਾ ਲੱਗ ਰਿਹਾ ਬਾਬੂ।
ਹੋਰ ਬਾਈ, ਠੀਕ ਹੋ?
ਆਹ ਕੀ ਹੁੰਦਾ ਦੋ ਉਂਗਲਾਂ?
ਹੈ ਬਾਈ।
ਬਸ ਵੀ ਦੋ ਮਿੰਟਾਂ ਰਹਿ ਗਈਆਂ।
ਨਾ ਦੋ, ਹਾਂ, ਦੋ ਮਿੰਟ ਰਹਿ ਗਏ ਅੱਗੇ ਜਾਣ ਵਾਸਤੇ।
ਠੀਕ ਹੈ ਜੀ।
ਬਾਕੀ ਭਰਪੂਰ ਨੇ ਬਾਈ।
ਗੱਡੀਆਂ ਭਰਪੂਰ ਨੇ ਜੀ ਸਾਡੀਆਂ। ਫੁੱਲ ਭਰਪੂਰ।
ਓਕੇ। ਹਾਂ ਬਾਈ, ਕਿੱਥੇ ਆ ਗਏ ਆਪਾਂ ਹੁਣ?
ਹਾਂਜੀ। ਆਪਾਂ ਪਹੁੰਚੇ ਗੁੱਗਾ ਮੇੜੀ ਜੀ।
ਅੱਛਾ ਬਾਈ।
ਉਹ ਦੇਖੋ ਵੀ ਸਾਹਮਣੇ ਗੁੱਗਾ ਮੇੜੀ ਦਿਖ ਰਹੀ ਹੈ।
ਬਾਈ ਯਾਰ, ਇੱਕ ਗੱਲ ਹੈ।
ਹਾਂਜੀ।
ਵੈਸੇ ਬਾਹਰ ਠੰਡ ਹੈ, ਰੇਤਾ ਗਰਮ ਹੈ, ਇੱਥੇ ਕੀ ਚੱਕਰ ਹੈ?
ਆਈ ਹੈ ਵੀਰੇ, ਇਹ ਤੁਸੀਂ ਬੰਦੇ ਹੀ ਗਰਮ ਹੋ ਜੀ, ਤਾਂ ਕਰਕੇ ਪੈਰ ਮੱਚਦੇ ਨੇ।
ਆ ਬਾਈ, ਆਪਣਾ ਡਾਇਨਾਸੌਰ ਆ ਗਿਆ। ਇਹਨੇ ਸਾਰੇ ਕੁਰਕੁਰੇ ਮਕਾਤੇ ਬਾਈ, ਸਾਰੀ ਭੁਜੀਆ ਖਾ ਗਿਆ, ਕੋਈ ਠੰਡੇ ਦੀ ਬੋਤਲ ਨਹੀਂ ਛੱਡੀ ਹੈਗੀ।
ਮੋਟੂ ਪਤਲੂ।
ਜ- ਜਦੋਂ ਤੱਕ ਜਦੋਂ ਤੱਕ ਕੁਰਕੁਰੇ ਨੇ ਮੈਂ ਕਿ ਟੈਂਪੂ ਦੇ ਕੋਲੋਂ ਨਹੀਂ ਹੱਲਿਆ ਇਹ ਮੁੰਡਾ।
ਜਗਦੀਸ਼ ਬਾਈ, ਆ ਮੋਟੂ ਪਤਲੀ ਜੋੜੂ।
ਜੋੜੂ ਨਹੀਂ, ਇਹ ਜੋੜੀ।
ਹਾਂ, ਇਹ ਮੋਟੂ ਹੈ, ਮੈਂ ਪਤਲੂ ਆ।
ਆ ਜਾਓ ਬਾਈ, ਚੱਲੀਏ ਹੁਣ ਗੁੱਗਾ ਮੇੜੀ ਦੇ ਮੱਥਾ ਟੇਕਣ।
ਬਾਈ, ਬੋਤੇ ਦੇ ਬੋਤਾ ਲੈ ਕੇ ਨਾ ਭੱਜ ਬਾਈ।
ਨਾ, ਪਹਿਲਾਂ ਮੱਥਾ ਟੇਕਾਂਗੇ।
ਅੱਛਾ।
ਹਾਂ।
ਉਹ ਪਹਿਲਾਂ ਬੋਤੇ ਚੜਦੀ ਬਾਈ।
ਉਸ ਤੋਂ ਬਾਅਦ ਦੀ ਠੰਡ ਵੀ ਹੋਊਗੀ ਜੀ, ਜਿਹੜਾ ਰੇਤਾ ਉਹ ਵੀ ਠੰਡਾ ਹੋਊਗਾ ਜੀ। ਉਸ ਤੋਂ ਬਾਅਦ ਆਪਾਂ ਫੁੱਲ ਇੰਜੋਏ ਕਰਾਂਗੇ ਜੀ। ਪਹਿਲਾਂ ਪਿਆਰ ਨਾਲ ਮੱਥਾ ਟੇਕਾਂਗੇ ਜੀ।
ਉਹ ਮੱਥਾ ਦਾ ਪਿਆਰ ਨਾਲ ਟੇਕਿਆ ਜਾਂਦਾ ਬਾਈ।
ਹਾਂ।
ਜਾਂਦਾ ਦੇਖਾ ਪੰਜਾਬੀ ਢੋਲ ਹੈ। ਨੱਚਣਾ ਹੈ,
ਬਸ ਆ ਜਾ। ਆਪਾਂ ਪਹੁੰਚੇ ਆ ਗੁੱਗਾ ਮੈੜੀ।
ਨਾ ਨਾ, ਇਹ
ਉਹ ਦੇਖੋ ਜੀ, ਪਿੱਛੇ ਗੁੱਗਾ ਮੈੜੀ ਹੈ।
ਓਏ ਢੋਲ ਬਾਈ, ਕੀ ਹੋ ਗਿਆ?
ਅੰਦਰ ਜਾ ਕੇ ਦਰਸ਼ਨ ਕਰਾਵਾਂਗੇ।
ਬਾਈ ਧੱਕਾ ਕਰਦੇ ਨੇ ਓਏ।
ਤੇ ਦੇਖੋ ਜੀ ਬਾਹਰ ਦਾ ਮਾਹੌਲ ਵੀ। ਆਹ ਦੇਖੋ ਜੀ, ਸਾਡੀ ਟੀਮ ਭੰਗੜਾ ਪਾਉਂਦੀ ਹੋਈ, ਬਹੁਤ ਭੰਗੜਾ ਪਾ ਰਹੀ ਹੈ। ਬਹੁਤ ਖੁਸ਼ੀ ਦਾ ਮਾਹੌਲ ਹੈ, ਦੇਖੋ ਜੀ, ਦੇਖੋ। ਹਾਂਜੀ, ਆਪਾਂ ਕਿੱਥੇ ਆ ਗਏ?
ਆਪਾਂ ਆ ਗਏ ਜੀ ਗੁੱਗਾ ਮੈੜੀ, ਉਹ ਸਾਹਮਣੇ ਫਰੰਟ ਦੇਖ ਹੀ ਸਕਦੇ ਹੋ।
ਆਪਾਂ ਪਹੁੰਚ ਗਏ ਹਾਂ ਜੀ ਗੁੱਗੇ ਦੀ ਮੈੜੀ, ਜੋ ਕਿ ਤੁਹਾਨੂੰ ਦੋ ਮਿੰਟਾਂ ਦੇ ਵਿੱਚ ਲਾਈਵ ਦਰਸ਼ਨ ਕਰਾਤੇ ਜਾਣਗੇ।
ਉਹ ਦੇਖੋ ਜੀ ਪਿੱਛੇ ਗੁੱਗਾ ਮੈੜੀ, ਉਹ ਦੇਖੋ ਜੀ ਪਿੱਛੇ ਗੁੱਗਾ ਮੈੜੀ ਹੈ।
ਕਰਦੇ ਜਾਣਗੇ।
ਹੁਣ ਅਸੀਂ ਚੱਲੇ ਆ ਮੱਥਾ ਟੇਕਣ, ਇਹ ਸਾਡੀ ਟੀਮ।
ਮਾੜੀ ਇੱਥੇ ਸੰਗਤਾਂ ਜਿਵੇਂ ਜੀ ਮੇਲੇ ਦਾ ਪ੍ਰੋਗਰਾਮ ਨਹੀਂ ਹੈਗਾ, ਪਰ ਸੰਗਤਾਂ ਇੱਥੇ ਬਹੁਤ ਜ਼ਿਆਦਾ ਪਹੁੰਚ ਰਹੀਆਂ ਨੇ।
ਨਵੀਨ ਜੀ, ਕਿਵੇਂ ਲੱਗ ਰਿਹਾ ਤੁਹਾਨੂੰ ਮਾਹੌਲ ਇੱਥੇ ਆ ਕੇ?
ਹੱਥ ਜੋੜ ਤੂੰ ਵੋਟਾਂ 'ਚ ਤੁਹਾਡੇ ਨਾਲ ਖੜਾ ਹੋਇਆ।
ਤੇ ਗਰਮੀ ਬਿਲਕੁਲ ਨਹੀਂ ਹੈਗੀ, ਅੱਜ ਮੌਸਮ ਬੜਾ ਵਧੀਆ।
ਕਿਆ ਹੈ?
ਸਹੀ ਘਾਟ ਹੈ।
ਅੱਛਾ, ਪਹਿਲਾਂ ਕੁਝ ਹੋਰ ਹੀ ਕਹਿ ਗਿਆ ਬਈ, ਬੋਲ ਮਾਰੀ ਜਾਂਦਾ, ਪਤਾ ਨਹੀਂ ਇਹ ਪਾਗਲ ਹੀ ਹੋ ਰਿਹਾ, ਪਤਾ ਨਹੀਂ ਕਿਵੇਂ ਕੀ ਕਰੀ ਜਾਂਦਾ। ਆ ਇੱਕ ਦੇਖ, ਆ ਚੁੰਨੀ ਲਈ ਫਿਰਦਾ, ਦੇਖੋ ਇਹਦੇ ਜਮੀ ਟੱਪਿਆ ਪਿਆ।
ਗੱਡੇ ਯਾਰ, ਖੁੱਲੇ ਦੇ।
ਸਤਵੀਰ ਜੀ, ਕੋਈ ਸ਼ੁਭ ਵਿਚਾਰ ਪੇਸ਼ ਕਰੋ।
इसके तो सेल डाउन हो रहे हैं।
ਅਸੀਂ ਮੈਡੀ ਪਹੁੰਚ ਗਏ ਹਾਂ ਜੀ।
ਅੱਛਾ ਜੀ।
ਮੱਥਾ ਟੇਕਾਂਗੇ।
ਮੱਥਾ ਹੀ ਟੇਕਣਾ ਹੈ, ਹੋਰ ਕੀ, ਉਰੇ ਸੋਹਣਾ ਹੈ ਯਾਰ।
ਮੱਥਾ ਟੇਕ ਕੇ ਤੇ ਫਿਰ ਲੈਵਾਂ ਕੋਈ ਰੂਮ ਰਾਮ ਰੈਸਟ ਕਰਾਂਗੇ।
ਅੱਛਾ ਜੀ।
ਰੂਮ ਸਾਲੇ ਉਰੀ ਪਛਾਉਂਗਾ ਤੇਰੀ ਦਰੀ ਮੈਂ।
ਬਾਈ ਉਹ ਰੂਮ ਨਹੀਂ ਲੈਂਦੇ ਉਰੇ?
ਨਹੀਂ, ਰੂਮ ਦਾ ਰੂਮ ਦਾ ਕੀ ਮਤਲਬ? ਤੈਨੂੰ ਅੱਜ ਕੱਲ ਬਾਹਲੀ ਰੂਮ ਰਾਮ ਨਹੀਂ ਜ਼ਿਆਦਾ ਆਉਂਦਾ।
ਕਿਉਂ ਬਾਬੂ, ਰੂਮ ਲੈਣਾ ਚਾਹੀਦਾ ਹੈ ਜਾਂ ਨਾ?
ਬਾਈ ਰੂਮ ਰੇਨ ਕੇ ਕੀ ਫਾਇਦਾ ਜੀ, ਟਿੱਬੇ ਮਨੇ ਸੋਏਗੀ।
ਸਹੀ ਗੱਲ ਹੈ ਵੀਰੇ।
ਠੰਡੇ ਟਿੱਬੇ ਆ।
ਚ ਸੋਵਾਂਗੇ ਰੇਤੇ ਚ।
ਆਣ ਦਾ ਕੀ ਫਾਇਦਾ ਹੋਇਆ ਜੇ ਟਿੱਬੇ 'ਚ ਨਾ ਸੋਤੇ ਨਾ ਖੇਡੇ
ਬਾਈ,
ਠੰਡੇ- ਠੰਡਾ ਰੇਤਾ।
ਨਾ ਉੱਤੇ
ਬਾਈ ਲੇਟੇ ਲੇਟ ਕੇ ਸੋਵਾਂਗੇ ਰਾਤ ਨੂੰ।
ਬੰਦੇ ਨੇ ਰੇਤੇ ਵਾਸਤੇ ਰਾਤ ਨੂੰ ਕੱਪੜਾ ਨਹੀਂ ਲੈਣਾ ਆਪਾਂ ਨੇ, ਰੇਤਾ ਹੀ ਲੈਣਾ।
ਇੱਕ ਖਾਸੀਅਤ ਹੋਰ ਹੈ ਜਗਦੀਸ਼, ਇੱਕ ਖਾਸੀਅਤ ਹੋਰ ਹੈ।
ਹਾਂਜੀ, ਹਾਂਜੀ, ਹਾਂਜੀ। ਹਾਂਜੀ।
ਪੂਰਾ ਜਿੰਨੇ ਮਰਜ਼ੀ ਰਿਸ਼ਤੇ ਮੇ ਲਟ ਜਾ, ਤੇਰੇ ਪਿੰਡੇ ਕੇ ਰਿਸ਼ਤਾ ਨੀ ਲੱਗਦਾ ਹੈਗਾ।
ਅੱਛਾ ਜੀ।
ਹਾਂ।
ਫਿਰ ਠੀਕ ਹੈ ਜੀ। ਹਾਂਜੀ, ਆਪਾਂ ਚੱਲੇ ਹਾਂ ਮੱਥਾ ਟੇਕਣਾ। ਆ ਬਾਬੂ ਜੀ ਪਿੱਛੇ ਰਹਿ ਗਿਆ, ਦੇਖੋ ਜੀ, ਪਰਨਾ ਖੁੱਲ ਗਿਆ।
ਬਾਈ ਥੱਕ ਗਿਆ ਯਾਰ।
ਕਹਿੰਦਾ ਥੱਕ ਗਿਆ ਮੈਂ, ਬਾਬਾ ਜੀ ਦੇ ਦਰ ਤੇ ਆਂਦਾ ਆਂਦਾ ਥੱਕ ਗਿਆ। ਕੋਈ ਨਾ, ਬਾਬਾ ਹੁਣ ਤੈਨੂੰ ਫਲ ਦੇ ਦੂ, ਆ ਜਾ ਛੇਤੀ।
ਬਾਈ ਚੱਲ ਦੇਤਾ।
ਭੱਜ ਲਾ ਵੇ।
ਮਿਲ ਗਿਆ ਬਲ ਬਾਈ।
ਮਿਲ ਗਿਆ ਜੀ, ਠੀਕ ਆ ਜੀ, ਆ ਜਾਓ ਅੰਦਰ, ਦੇਖਦੇ ਆ ਕੀ ਬਣਦਾ ਅੰਦਰ ਜਾ ਕੇ। ਫੋਨ ਅਲਾਉਡ ਹੈਗਾ ਜਾਂ ਨਾ?
ਹੈਗਾ ਬਾਈ, ਹੈਗਾ।
ਆਪਾਂ ਦੇਖਿਆ ਇਹ ਮੈੜੀ ਮੱਥਾ ਵੀ ਟੇਕ ਆਏ ਅੰਦਰ ਜਾ ਕੇ।
ਇਹ ਜੀ ਮੁੰਡਾ ਜੀ, ਇੰਨੀਆਂ ਵੀਡੀਓ, ਇੰਨੀਆਂ ਫੋਟੋਆਂ ਇਹਦੀਆਂ, ਇਹ ਨਹੀਂ ਰੱਜਦਾ।
ਜਦੋਂ ਇਹ ਖਿਚਾਉਂਦਾ ਹੈ, ਇਹ ਥੱਕਦਾ।
ਵਾਰੀ ਆਉਂਦੀ ਆ, ਮੈਨੂੰ ਭੁੱਖ ਲੱਗ ਲੱਗ ਜੇ ਨਾ, ਮੇਰੇ ਦਰਦ ਹੁੰਦਾ, ਮੈਥੋਂ ਖੜੇ ਨਹੀਂ ਜਾਂਦਾ, ਐ ਨਹੀਂ ਹੁੰਦਾ, ਗਰਮੀ ਹੋ ਰਹੀ ਹੈ।
ਜਦੋਂ ਇਹ ਜਦੋਂ ਇਹ ਆਪ
ਮੌਕਾ ਹੀ ਨਹੀਂ ਦਿੰਦਾ ਦੂਜੇ ਬੰਦੇ ਨੂੰ ਫੋਟੋ ਖਿਚਾਉਣ ਦਾ।
ਜਦੋਂ ਆਪ ਖਿਚਾਉਂਦਾ ਹੈਗਾ, ਮੇਰੀ ਖਿੱਚਦੇ, ਇੱਕ ਇੱਕ ਖਿੱਚਦੇ, ਇੱਥੇ ਖਿੱਚਦੇ।
ਜਦੋਂ ਇਹਦੀ ਫੋਟੋ ਵੀਡੀਓ ਬਣਾਉਣੀ ਹੁੰਦੀ ਹੈ, ਨਾ ਇਹਨੂੰ ਗਰਮੀ ਲੱਗਦੀ, ਨਾ ਭੁੱਖ ਲੱਗਦੀ, ਨਾ ਇਹਨੂੰ ਪਸੀਨਾ ਆਉਂਦਾ।
ਹਾਂ, ਹੁਣ ਚੰਗਾ ਲੱਗਿਆ ਹੁਣ ਪ੍ਰਭਾਵ।
ਹੁਣ ਚੜਾਂਗੇ ਆਪਾਂ ਊਠ ਤੇ। ਉਹ ਬਾਬੂ ਲੱਗੇ ਚੜਨਾ, ਉਹ ਡਿੱਗ ਨਾ ਜਾਈ ਬਾਬੂ। ਬਾਬੂ ਟੇਕ ਦੇਗਾ, ਉੱਠ, ਆ ਟੇਕ ਦੇਗਾ।
ਜਾਨ ਕੱਢਦੀ ਉੱਧਰ ਤੇਰੀ। ਇਹ ਰਾਜਸਥਾਨ ਦਾ ਜਹਾਜ਼ ਹੈ, ਇਹਦੀ ਸਵਾਰੀ ਕਰਨ ਚੱਲੇ ਆ।
ਅੱਛਾ ਜੀ।
ਠੀਕ ਹੈ, ਬੜਾ ਬਹੁਤ ਮਜ਼ਾ ਆ ਰਿਹਾ ਯਾਰ।
ਬਾਈ, ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ।
ਫਿਰ ਰਹੇ ਹੁਣ ਗੂਗਾ ਮੈੜੀ।
ਪਹਿਲੀ ਵਾਰ ਪਹਿਲੀ ਵਾਰ ਊਠ ਤੇ ਚੜੇ ਹੋ?
ਮੱਥਾ ਟੇਕ ਕੇ।
ਅੱਛਾ।
ਮੱਥਾ ਟੇਕ ਕੇ ਹੁਣ ਆਪਾਂ ਜਹਾਜ਼ ਦੀ ਸਵਾਰੀ ਕਰ ਰਹੇ ਆ। ਜਹਾਜ਼ ਦੀ ਟਾਕੀ ਨੂੰ ਕਦੇ ਹੱਥ ਪਿਆ ਨਹੀਂ ਦਿਖਾ ਹੈ ਬਾਈ ਜਗਦੀਸ਼।
ਹਾਂ।
ਜਹਾਜ਼ ਦੀ ਟਾਕੀ ਨੂੰ ਤਾਂ ਕਦੇ ਹੱਥ ਪਿਆ ਨਹੀਂ ਹੈਗਾ ਦਿਖਾ।
ਅੱਛਾ।
ਆ ਰੇਗਿਸਤਾਨ ਵਾਲੇ ਜਹਾਜ਼ ਦੀ ਟਾਕੀ ਨੂੰ ਹੱਥ ਪੈ ਗਿਆ ਮੇਰਾ।
ਠੀਕ ਹੈ।
ਹੁਣ ਮੈਨੂੰ ਛੱਡਦਾ ਨਹੀਂ ਹੈਗਾ।
ਠੀਕ ਹੈ, ਠੀਕ ਹੈ।
ਬਾਈ, ਬਹੁਤ ਮਜ਼ਾ ਆ ਰਿਹਾ ਯਾਰ ਬਾਈ ਸਵਾਲੇ ਆ ਬਾਈ, ਇੰਨਾ ਨਜ਼ਾਰਾ ਆ ਰਿਹਾ ਯਾਰ ਲਾਈਫ।
ਕਿਹੜੀ ਗੇਅਰ ਤੂੰ?
ਸਾਲੇ ਸੁਣਦੇ ਨਾ ਸੁਣ ਦਿੰਦੇ ਯਾਰ ਕਿਸੇ ਨੂੰ ਵੀ। ਇਹਨਾਂ ਦੇ ਵਿਚਾਰ ਸਾਂਝੇ ਕਰਾਓ। ਕਾਲੇ ਜੀ, ਸਾਡੇ ਕੀ ਵਿਚਾਰ ਨੇ ਅੱਜ ਦੇ?
ਖੱਪ ਪਾ ਰੱਖਿਆ।
ਬਈ ਆ ਕਹਿੰਦੇ ਐਵੇਂ ਘਰੇ ਨਹੀਂ ਜਾਂਦੇ ਹੈਗੇ, ਉਰੀ ਖੇਡਾਂਗੇ।
ए काले, आपके क्या विचार हैं?
ਕਾਲੇ।
ए काले।
ਕਾਲੇ।
काले, क्या विचार है आपके?
किस बात पे?
अभी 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 क्या हो रहा है?
ਚੱਲ ਆ ਪਾੜ ਪਾੜ ਦੀ ਪਾੜ ਪਾੜ ਖਿੱਚ ਕੇ ਰੱਖ ਬੱਟ ਬੱਟ।
ਕਰਦੇ ਕਰਦੇ, ਫੜ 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 ਓਏ, ਫੜ ਇਧਰੋਂ।
ਚੱਕੂ ਲੱਗਦਾ ਕੰਮ ਕਰ।
ਚਾਕੂ ਨਾ ਵਜੇ। ਪਿਆਰਾਂ ਤੇ ਪਿਆਰਾਂ ਤੇ ਕੁਝ ਨਹੀਂ ਹੋਇਆ ਫੋਨ ਨੂੰ ਤਾਂ ਫੋਨ ਤਾਂ ਬਸ ਚੱਲ।
ਯਾਰ।